ਨਹੀਂ ਸਾਹਿਬ, ਹਾਲੇ ਤੇ ਮਹਾਰਾਜ ਦੀ ਕਿਰਪਾ ਹੈ, ਬਹੁਤ ਈਸ਼ਵਰ ਦੀ ਕਿਰਪਾ ਹੈ, ਤੁਰੇ ਫਿਰਦੇ ਆ, ਕੰਮ ਕਰ ਰਹੇ ਆ। ਮੈਂ ਕੰਮ ਕਰਦਾ ਸ਼ਟਰਿੰਗ ਦਾ ਤੇ ਇਹ ਹਸਪੀਟਲ ਵੀ ਕਾਰਪੋਰੇਟ ਆਪਣੇ ਹੱਥ ਦਾ ਬਣਿਆ ਤਕਰੀਬਨ। ਤੇ ਉਹ ਮੁੜ ਕੇ ਦੋ ਹਜ਼ਾਰ ਅਠਾਰਾਂ ਮੈਂ ਥੋੜਾ ਬੀਪੀ ਵਧਣਾ ਘਟਣਾ ਸ਼ੁਰੂ ਹੋ ਗਿਆ ਤੇ ਤਾਂ ਬਿਮਾਰ ਹੋਣ ਕਰਕੇ ਫਿਰ ਦਿਮਾਗ 'ਚ ਆਈ ਵੀ ਕੰਮ ਬਦਲ ਦਈਏ। ਸਾਥ ਦਿੱਤਾ ਜਾਂਦਾ ਜੀ, ਸਵੇਰੇ ਨਾਲ ਬਰਾਬਰ ਹੀ ਆਉਂਦੇ ਨੇ, ਬਰਾਬਰ ਸ਼ਾਮਾਂ ਨੂੰ ਕੰਮ ਕਰਵਾ ਕੇ ਫੇਰ ਨਾਲ ਹੀ ਜਾਂਦੇ ਨੇ। ਮੈਂ ਸਾਹਿਬ ਇਸ ਕੰਮ ਨੂੰ ਅੱਛਾ ਸਮਝਦਾ। ਕਿਉਂ ਅੱਛਾ ਸਮਝਦਾ ਕਿ ਮੈਂ ਤੁਰਿਆ ਫਿਰਦਾ ਤੇ ਮੇਰੀ ਸਿਹਤ ਠੀਕ ਹੈ। ਜੇ ਮੈਂ ਮੰਜੇ ਤੇ ਬੈਠਾ, ਮੈਂ ਤੁਹਾਨੂੰ ਅੱਗੇ ਵੀ ਤੁਹਾਡੇ ਅਗਾੜੀ ਬੇਨਤੀ ਕੀਤੀ ਆ ਕਿ ਮੈਂ ਬਿਮਾਰ ਹੋ ਗਿਆ ਸਾਂ, ਮੈਂ ਤੁਰਨਾ ਫਿਰਨਾ ਮੁਸ਼ਕਲ ਹੁੰਦਾ ਸੀ।
ਇੱਥੇ ਦਾਲ ਸਬਜ਼ੀ ਹਫਤੇ ਰੋਜ਼ ਦੇ ਰੋਜ਼ ਸਬਜ਼ੀ ਬਦਲਣੀ ਪੈਂਦੀ ਆ। ਕਦੀ ਦਾਲ ਬਣ ਗਈ, ਕੱਲ ਹੁਣ ਕੜੀ ਬਣੇਗੀ, ਪਰਸੋਂ ਲੂਡਰੀ ਆਲੂ ਬਣਾਏ ਸੀ। ਇਹ ਤਾਂ ਸਬਜ਼ੀ ਬਦਲ ਕੇ ਬਣਾਉਂਦੇ ਰਹੇ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤਾਂ ਮੈਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਇੱਕ ਐਸੇ ਬਜ਼ੁਰਗ ਜੋੜੇ ਕੋਲ ਲੈ ਕੇ ਆਏ ਹਾਂ ਜਿਨ੍ਹਾਂ ਵੱਲੋਂ ਕਿ ਹੱਥੀਂ ਕਿਰਤ ਕਰਨ ਦੇ ਵਿੱਚ ਵਿਸ਼ਵਾਸ ਰੱਖਿਆ ਜਾਂਦਾ ਹੈ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਇਸ ਬਜ਼ੁਰਗ ਜੋੜੇ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਕ ਆਪਣਾ 'ਦੇਸੀ ਢਾਬਾ' ਖੋਲ ਕੇ ਉਹਨਾਂ ਵੱਲੋਂ ਜਿਹੜੀ ਹੱਥੀਂ ਕਿਰਤ ਇੱਥੇ ਕੀਤੀ ਜਾ ਰਹੀ ਹੈ, ਕਿਉਂਕਿ ਦੱਸ ਦਈਏ ਕਿ ਜੇਕਰ ਪਰਿਵਾਰਕ ਦੇ ਵੱਲੋਂ ਗੱਲ ਕਰੀਏ ਤਾਂ ਜ਼ਰੂਰ ਬੱਚੇ ਵੀ ਵੈਲ ਸੈਟਲਡ ਨੇ, ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਖਾਲੀ ਨਹੀਂ ਬਹਿਣਾ ਚਾਹੁੰਦੇ, ਵਿਹਲੇ ਨਹੀਂ ਬਹਿਣਾ ਚਾਹੁੰਦੇ। ਜੇ ਕਹਿ ਲਈਏ ਕਿ ਉਮਰ ਜ਼ਰੂਰ ਜ਼ਿਆਦੀ ਹੈ, ਲੇਕਿਨ ਇਹਨਾਂ ਦਾ ਕਹਿਣਾ ਕਿ ਅਗਰ ਵਿਹਲੇ ਬੈਠੇ ਤਾਂ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਜਾਵਾਂਗੇ। ਤਾਂ ਉੱਥੇ ਸਾਡੇ ਨਾਲ ਇਹ ਬਜ਼ੁਰਗ ਜੋੜੇ ਜੋ ਨੇ ਇਹ ਸਾਡੇ ਨਾਲ ਮੌਜੂਦ ਨੇ, ਪਾਪਾ ਜੀ ਮੌਜੂਦ ਨੇ ਇੱਥੇ। ਤਾਂ ਸਭ ਤੋਂ ਪਹਿਲਾਂ ਜੀ ਤੁਸੀਂ ਆਪਣੀ ਉਮਰ ਦੱਸੋ, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਜੀ ਪਝੱਤਰ ਸਾਲ ਹੈ ਜੀ।
ਪਝੱਤਰ ਸਾਲ ਉਮਰ ਹੈ?
ਜੀ ਹਾਂ।
ਤਾਂ ਇੱਥੇ ਕੰਮ ਕਰਕੇ ਦਿੱਕਤ ਨਹੀਂ ਹੁੰਦੀ?
ਨਹੀਂ ਸਾਹਿਬ, ਹਾਲੇ ਤੇ ਮਹਾਰਾਜ ਦੀ ਕਿਰਪਾ ਹੈ, ਬਹੁਤ ਈਸ਼ਵਰ ਦੀ ਕਿਰਪਾ ਹੈ, ਤੁਰੇ ਫਿਰਦੇ ਆ, ਕੰਮ ਕਰ ਰਹੇ ਆ।
ਤਾਂ ਦੋਵੇਂ ਜਾਣੇ ਇੱਥੇ ਆਉਂਦੇ ਹੋ ਜੀ। ਮਾਤਾ ਜੀ ਤੁਸੀਂ, ਤੁਹਾਡੀ ਕਿੰਨੀ ਉਮਰ ਹੈ? ਵੈਸੇ ਤਾਂ ਉਮਰ ਪੁੱਛਣੀ ਨਹੀਂ ਚਾਹੀਦੀ, ਪਰ ਕਿੰਨੀ ਕੁ ਉਮਰ ਹੈ ਜੀ? ਤਾਂ ਮਾਤਾ ਜੀ ਇੱਥੇ ਆ ਕੇ ਦਿੱਕਤ ਨਹੀਂ ਹੁੰਦੀ, ਮਤਲਬ ਇਹ ਉਮਰੇ ਕੰਮ ਕਰਨਾ?
ਨਹੀਂ ਸਰ, ਆਪਣਾ ਆਰਾਮਦਾਰੀ ਨਾਲ ਕਰ ਲਈਦਾ ਕੰਮ।
ਤਾਂ ਪਹਿਲਾਂ ਕੀ ਕਰਦੇ ਸੀਗੇ ਤੁਸੀਂ, ਤਾਂ ਫਿਰ ਇਹ ਕਿੱਦਾਂ ਦਿਮਾਗ 'ਚ ਆਇਆ ਕਿ ਇੱਥੇ 'ਦੇਸੀ ਢਾਬਾ' ਖੋਲ ਲਈਏ ਇੱਕ?
ਵੇਖੋ ਜੀ, ਮੈਂ ਕੰਮ ਕਰਦਾ ਸ਼ਟਰਿੰਗ ਦਾ ਤੇ ਇਹ ਹਸਪੀਟਲ ਵੀ ਕਾਰਪੋਰੇਟ ਆਪਣੇ ਹੱਥ ਦਾ ਬਣਿਆ ਤਕਰੀਬਨ। ਤੇ ਉਹ ਮੁੜ ਕੇ ਦੋ ਹਜ਼ਾਰ ਅਠਾਰਾਂ ਮੈਂ ਥੋੜਾ ਬੀਪੀ ਵਧਣਾ ਘਟਣਾ ਸ਼ੁਰੂ ਹੋ ਗਿਆ ਤੇ ਤਾਂ ਬਿਮਾਰ ਹੋਣ ਕਰਕੇ ਫਿਰ ਦਿਮਾਗ 'ਚ ਆਈ ਵੀ ਕੰਮ ਬਦਲਦੀ ਏ।
ਜੀ ਜੀ
ਮਹੀਨਾ ਮੈਂ ਘਰ ਰਿਹਾ ਹਾਂ ਤੇ ਬਿਮਾਰ ਹੋ ਗਿਆ ਹਾਂ।
ਜੀ
ਉਹਦੇ ਬਾਅਦ ਵਿੱਚ ਮੈਂ ਫਿਰ ਉਧਰੋਂ ਇਹ ਪੁਲਿਸ ਚੌਂਕੀ ਬਣ ਰਹੀ ਸੀ, ਨਾਲ ਮੈਂ ਇੱਥੇ ਆਣ ਕੇ ਤੇ ਖੋਲ੍ਹ ਲਿਆ ਸੀ।
ਜੀ। ਤਾਂ ਜਦੋਂ ਇਹ ਖੋਲਿਆ ਤਾਂ ਪਰਿਵਾਰ ਨੇ ਰੋਕਿਆ ਨਹੀਂ, ਬੱਚਿਆਂ ਨੇ ਕਿ ਹਾਂ ਭਾਈ ਉਮਰ ਜ਼ਿਆਦੀ ਹੈ, ਪਚੱਤਰ ਸਾਲ ਦੀ ਉਮਰ ਹੋ ਚੁੱਕੀ ਹੈ, ਤਾਂ ਇਸ ਉਮਰੇ ਆਰਾਮ ਕਰਨਾ ਚਾਹੀਦਾ?
ਨਹੀਂ ਸਾਹਿਬ, ਉਸ ਤਰ੍ਹਾਂ ਤੇ ਬੱਚੇ ਨਾਰਾਜ਼ ਹੁੰਦੇ ਸੀ। ਪੋਤਰਾ ਵੱਡਾ ਉਹ ਵੀ ਦੋ ਅੱਠ ਦਸ ਦਿਨ ਨਹੀਂ ਬੋਲਿਆ ਮੇਰੇ ਨਾਲ ਵੀ ਇਹ ਕੰਮ ਤੁਸੀਂ ਕਿਉਂ ਕਰ ਰਹੇ ਹੋ, ਅਸੀਂ ਆਪ ਕਾਰੀਗਰ ਆਦਮੀ ਆ ਤੇ ਇਹ ਕੰਮ ਨਾ ਕਰੋ। ਫਿਰ ਉਹਨੂੰ ਸਮਝਾਇਆ ਵੀ ਮੈਂ ਬਿਮਾਰ ਹੋ ਗਿਆ ਤੇ ਮੈਂ ਘਰ ਬੈਠੇ ਨੂੰ ਦਵਾਈ ਜ਼ਰੂਰ ਦਵਾਉਣੀ ਤਾਂ, ਤੇ ਇਸ ਕਰਕੇ ਫਿਰ ਉਹ ਹੁਣ ਲਾਈਨ 'ਚ ਆਏ ਸੀ।
ਇੰਨੀ ਇੰਨੀ ਉਮਰ ਹੋਣ ਦੇ ਬਾਵਜੂਦ ਕੋਈ ਦਿੱਕਤ ਨਹੀਂ ਹੁੰਦੀ, ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ?
ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈ ਜੀ ਹਾਲੇ ਤੱਕ ਤੇ ਮਹਾਰਾਜ ਦੀ ਕਿਰਪਾ ਹੈ। ਗਾੜੀ ਕੱਲ੍ਹ ਦਾ ਕਹਿ ਨਹੀਂ ਸਕਦੇ।
ਤਾਂ ਜੀਵਨ ਸਾਥੀ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ?
ਪੂਰਾ ਸਾਥ ਹੈ ਜੀ, ਹਾਂਜੀ,
ਜੀ। ਜੀਵਨ ਸਾਥੀ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ?
ਪੂਰਾ ਸਾਥ ਦਿੱਤਾ ਜਾਂਦਾ ਜੀ। ਸਵੇਰੇ ਨਾਲ ਬਰਾਬਰ ਹੀ ਆਉਂਦੇ ਨੇ, ਬਰਾਬਰ ਸ਼ਾਮਾਂ ਨੂੰ ਕੰਮ ਕਰਵਾ ਕੇ ਫੇਰ ਨਾਲ ਹੀ ਜਾਂਦੇ ਨੇ। ਹਾਂਜੀ।
ਤਾਂ ਮਨ ਦੇ ਵਿੱਚ ਕੋਈ ਰੋਸ਼ ਨਹੀਂ ਗਾ ਜਾਂ ਪ੍ਰਮਾਤਮਾ ਅੱਗੇ ਕਿ ਇਸ ਉਮਰੇ ਕੰਮ ਕਰਨਾ ਪੈ ਰਿਹਾ, ਕਿ ਜਾਂ ਚੰਗਾ ਸਮਝਦੇ ਹੋ?
ਮੈਂ ਸਾਹਿਬ ਇਸ ਕੰਮ ਨੂੰ ਅੱਛਾ ਸਮਝਦਾ। ਕਿਉਂ ਅੱਛਾ ਸਮਝਦਾ ਕਿ ਮੈਂ ਤੁਰਿਆ ਫਿਰਦਾ ਤੇ ਮੇਰੀ ਸਿਹਤ ਠੀਕ ਹੈ। ਜੇ ਮੈਂ ਮੰਜੇ ਤੇ ਬੈਠਾ, ਮੈਂ ਤੁਹਾਨੂੰ ਅੱਗੇ ਵੀ ਤੁਹਾਡੇ ਗਾੜੀ ਬੇਨਤੀ ਕੀਤੀ ਆ ਕਿ ਮੈਂ ਬਿਮਾਰ ਹੋ ਗਿਆ ਸਾਂ, ਮੈਂ ਤੁਰਨਾ ਫਿਰਨਾ ਮੁਸ਼ਕਲ ਹੁੰਦਾ ਸੀ। ਟੀਵੀ ਕਿੰਨਾ ਚਿਰ ਵੇਖ ਲਾਂਗੇ, ਕਿੰਨਾ ਚਿਰ ਲੰਮੇ ਪੈ ਲਾਂਗੇ। ਇਸ ਕਰਕੇ ਮੈਂ ਇਹ ਕੰਮ ਨੂੰ ਮੁਨਾਸਬ ਸਮਝਦਾ ਹਾਂ।
ਤਾਂ ਕਦੀ ਆਪਣੇ ਜੀਵਨ ਸਾਥੀ ਨਾਲ ਲੜਾਈ ਵੀ ਨਹੀਂ ਹੋਈ?
ਨਹੀਂ, ਲੜਾਈ ਸਾਡੀ ਕਾਹਦੀ ਹੈ? ਬਾਕੀ ਉਸ ਤਰ੍ਹਾਂ ਤੁਹਾਨੂੰ ਪਤਾ ਹੀ ਦੋ ਕੁ ਭਾਂਡੇ ਜਿਹੜੇ ਆ ਜਿੱਥੇ ਹੁਣ ਉਹ ਖੜਕ ਵੀ ਪੈਂਦੇ ਨੇ ਤੇ ਬਾਕੀ
ਕਿੰਨੇ ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਹੋ ਹੀ ਗਏ ਨੇ ਘੱਟ ਤੋਂ ਘੱਟ ਪੰਜਾਹ ਸਾਲ, ਪੰਜਾਹ ਪਚਵੰਜਾ ਸਾਲ।
ਪਚਵੰਜਾ ਸਾਲ ਹੋ ਗਏ ਵਿਆਹ ਨੂੰ।
ਹਾਂਜੀ, ਉਦੋਂ ਅਠਾਰਾਂ ਵੀਹ ਸਾਲ ਦੀ ਉਮਰ ਸੀ। ਹਾਂਜੀ
ਤਾਂ ਹੁਣ ਬਿਲਕੁਲ ਸਾਥ ਨਾਲ ਨਿਭਾ ਰਹੇ ਨੇ
ਹਾਂਜੀ ਹਾਂਜੀ, ਹਾਲੇ ਮਹਾਰਾਜ ਦੀ ਕਿਰਪਾ ਹੈ।
ਜੀ।
ਹਾਂਜੀ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਜ਼ਰੂਰ ਮਾਤਾ ਜੀ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤਾਂ ਤੁਹਾਨੂੰ ਕਿਵੇਂ ਦਾ ਲੱਗਦਾ ਜੀ ਆਪਣੇ ਘਰ ਵਾਲੇ ਦਾ ਸਾਥ ਦੇ ਕੇ, ਕਿਉਂਕਿ ਅਕਸਰ ਕਿਤੇ ਨਾ ਕਿਤੇ ਖਾਸ ਕਰਕੇ ਕਿਉਂਕਿ ਮਹਿਲਾਵਾਂ ਨੂੰ ਇਹੀ ਹੁੰਦਾ ਕਿ ਘਰੇ ਬਹਿ ਕੇ ਆਪਣਾ ਘਰ ਦਾ ਜਿਹੜਾ ਰੋਟੀ ਪਾਣੀ ਦਾ ਜਿਹੜਾ ਕੰਮਕਾਰ ਕਰ ਲਈਏ, ਲੇਕਿਨ ਤੁਸੀਂ ਇੱਥੇ ਆਉਂਦੇ ਹੋ ਨਾਲ ਤਾਂ ਵਧੀਆ ਲੱਗਦਾ?
ਹਾਂਜੀ, ਵਧੀਆ ਲੱਗਦਾ, ਫਿਰ ਹੁਣ ਨਾਲ ਤੇ ਕਰਨਾ ਪੈਣਾ।
ਹੂੰ।
ਹਾਂਜੀ।
ਤਾਂ ਚੰਗਾ ਲੱਗਦਾ ਨਾਲ ਆ ਕੇ ਕੰਮ ਕਰਨਾ, ਕੰਮ ਕਰਾਉਣਾ ਨਾਲ?
ਹਾਂਜੀ।
ਤਾਂ ਬੱਚੇ ਰੋਕਦੇ ਨਹੀਂ ਕਦੀ?
ਰੋਕਦੇ ਆ, ਫਿਰ ਕਹੀਦਾ ਵੀ ਆ ਇਹ ਤਾਂ ਮੰਜੀ ਤੇ ਬੈਠਿਆ ਵੀ ਨਹੀਂ ਵਾਰਾ ਖਾਂਦਾ ਹੈਗਾ, ਆਪਣੀ ਤੰਦਰੁਸਤੀ ਵਾਸਤੇ ਵੀ ਚਲੋ ਕਰਦੇ ਆ।
ਕੀ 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 ਬਣਾਉਂਦੇ ਕੀ ਹੋ ਇੱਥੇ?
ਇਹ ਤੇ ਦਾਲ ਸਬਜ਼ੀ ਹਫਤੇ ਰੋਜ਼ ਦੇ ਰੋਜ਼ ਸਬਜ਼ੀ ਬਦਲਣੀ ਪੈਂਦੀ ਆ।
ਜੀ
ਕਦੀ ਦਾਲ ਬਣ ਗਈ, ਕੱਲ ਹੁਣ ਕੜੀ ਬਣੇਗੀ, ਪਰਸੋਂ ਲੂਡਰੀ ਆਲੂ ਬਣਾਏ ਸੀ।
ਜੀ।
ਇਹ ਤਾਂ ਸਬਜ਼ੀ ਬਦਲ ਕੇ ਬਣਾਉਂਦੇ ਰਹੇ ਜਾਂ।
ਗਾਹਕ ਆਉਂਦੇ ਨੇ,
ਹਾਂ, ਆਉਂਦੇ ਆ ਇਸ ਤਰ੍ਹਾਂ, ਉਹ ਟਾਈਮ ਪਾਸ ਕਰੀ ਜਾਂਦੇ ਆ ਪਰਮਾਤਮਾ।
ਗੁਜ਼ਾਰਾ ਹੋ ਜਾਂਦਾ?
ਹਾਂਜੀ।
ਤਾਂ ਵਧੀਆ ਲੱਗਦਾ ਕੰਮ ਕਰਕੇ ਇੱਥੇ?
ਹਾਂਜੀ।
ਆਂਦੇ ਕਿੱਥੋਂ ਤੁਸੀਂ?
ਇੱਥੇ ਨਾਲ ਹੀ ਹੈ ਪਿੰਡ ਆ।
ਅੱਛਾ, ਪਿੰਡ ਤੋਂ ਆਉਂਦੇ।
ਹਾਂਜੀ, ਅੰਦਰ ਪਿੰਡ।
ਤਾਂ ਵਧੀਆ ਆਪਣੇ ਜੀਵਨ ਸਾਥੀ ਦੇ ਨਾਲ, ਕਿਉਂਕਿ ਇਸ ਉਮਰੇ ਤਾਂ ਅਕਸਰ ਜੋ ਕਹਿ ਲਈਏ ਕਿ ਬਜ਼ੁਰਗ ਜਿਹੜੇ ਹੁੰਦੇ ਨੇ ਘਰ 'ਚ ਬਹਿ ਜਾਂਦੇ ਨੇ ਕਿ ਕੰਮ ਕਾਰ ਦੀ ਜੇ ਕਹਿ ਲਈਏ ਤਾਂ ਸ਼ਕਤੀ ਨਹੀਂ ਹੁੰਦੀ ਸਰੀਰ ਦੇ ਵਿੱਚ, ਇੰਨਾ ਕਰ ਨਹੀਂ ਸਕਦੇ, ਲੇਕਿਨ ਤੁਸੀਂ ਹੱਟ ਰੱਖ ਰੱਖ ਕੇ ਫਿਰ ਕੰਮ ਕਰ ਰਹੇ ਹੋ।
ਹਾਂਜੀ, ਕਰਨ ਦੇ।
ਵਾਹਿਗੁਰੂ ਦਾ ਸ਼ੁਕਰ ਹੈ।
ਹਾਂਜੀ, ਸ਼ੁਕਰ ਹੈ ਮਹਾਰਾਜ ਦਾ।
ਬੱਚੇ ਕਿੰਨੇ ਨੇ?
ਬੱਚੇ ਤਿੰਨ ਨੇ।
ਤਿੰਨ ਬੱਚੇ ਨੇ। ਤਾਂ ਰੋਕਦੇ ਬੱਚੇ?
ਹਾਂ, ਰੋਕਦੇ ਬੱਚੇ।
ਹਾਂ
ਫਿਰ ਕਹੀਦਾ ਬੇਟਾ ਬੈਠਿਆ ਮੰਜੀ ਤੇ ਬਿਮਾਰ ਹੋਣ ਕੀ ਫਾਇਦਾ, ਚਲੋ ਫਿਰ ਇਹ ਤੁਰਦੇ ਰਹਿੰਦੇ ਆ।
ਜੀ ਜੀ।
ਹਾਂਜੀ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਬਜ਼ੁਰਗ ਜੋੜੇ ਵੱਲੋਂ ਬੜੇ ਹੀ ਪਿਆਰ ਦੇ ਨਾਲ ਇੱਥੇ ਜੋ ਆਪਣਾ ਹੱਥੀਂ ਕਿਰਤ ਕੀਤੀ ਜਾਂਦੀ ਹੈ। ਹਾਲਾਂਕਿ ਪਚੱਤਰ ਸਾਲ ਦੇ ਕਰੀਬ ਦੀ ਉਮਰ ਜੇ ਕਹਿ ਲਈਏ ਕਿ ਇਹਨਾਂ ਬਜ਼ੁਰਗ ਜੋ ਹੈਗੇ ਨੇ ਉਹਨਾਂ ਦੀ ਹੈਗੀ ਆ, ਤਾਂ ਲੇਕਿਨ ਫਿਰ ਵੀ ਸਰੀਰ 'ਚ ਹੱਟ ਰੱਖ ਕੇ ਇੱਥੇ ਕੰਮ ਕਰਨ ਆਉਂਦੇ ਨੇ, ਆਪਣਾ ਕੰਮ ਕਰਦੇ ਨੇ, ਆਪਣਾ ਕਾਰੋਬਾਰ ਕਰਦੇ ਨੇ, ਤਾਂ ਬੜੇ ਖੁਸ਼ੀ-ਖੁਸ਼ੀ ਘਰ ਵਾਪਸ ਪਰਤਦੇ ਨੇ ਸ਼ਾਮ ਨੂੰ। ਤਾਂ ਜ਼ਰੂਰ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀ ਵੀਰੇ ਵੀਡੀਓ ਵੇਖ ਰਹੇ ਨੇ, ਇੱਕ ਵਾਰੀ ਜ਼ਰੂਰ ਇਹਨਾਂ ਬਜ਼ੁਰਗ ਜੋੜੇ ਤੋਂ ਆਇਓ, ਤਾਂ ਇਹਨਾਂ ਕੋ ਆ ਕੇ ਕੁਝ ਖਾ ਕੇ ਜ਼ਰੂਰ ਜਾਇਓ, ਤਾਂ ਜੋ ਇਹਨਾਂ ਦੀ ਇੱਕ ਮਦਦ ਵੀ ਹੋ ਸਕੇ, ਤਾਂ ਇਹਨਾਂ ਨੂੰ ਇੱਕ ਹੌਸਲਾ ਵੀ ਮਿਲ ਸਕੇ ਅੱਗੇ ਹੋਰ ਕੰਮ ਕਰਨ ਦਾ, ਜਾਂ ਫਿਰ ਕਹਿ ਲਈਏ ਕਿ ਹੋਰ ਜਿਹੜੇ ਇਹੋ ਜਿਹੇ ਬਜ਼ੁਰਗ ਹੈਗੇ ਨੇ ਉਹਨਾਂ ਨੂੰ ਇਹਨਾਂ ਦੀ ਇੱਕ ਤਸਵੀਰ ਵੇਖ ਕੇ ਇੱਕ ਹੱਠ ਮਿਲ ਸਕੇ, ਇੱਕ ਹੌਸਲਾ ਮਿਲ ਸਕੇ, ਤਾਂ ਜੋ ਉਹ ਵੀ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਜ਼ਿੰਦਗੀ ਦਾ ਜੀਵਨ ਸਾਥੀ ਦੇ ਨਾਲ ਆਪਣਾ ਜੀਵਨ ਜਿਹੜਾ ਸਫਲਾ ਕਰ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।